ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸ੍ਰੀ guru amardas ji ਦੇ ਸਮੇਂ ਇੱਕ Bhai mehru ਜੀ ਹੋਏ ਹਨ। Bhai mehru ਜੀ ਮਾਪਿਆਂ ਦਾ ਲਾਡਲਾ ਪੁੱਤਰ ਸੀ। ਜਦੋਂ ਮਾਪੇ ਮਰ ਗਏ ਤਾਂ ਯਤੀਮ ਹੋ ਗਿਆ। ਬੁਰਿਆਂ ਬੰਦਿਆਂ ਕੋਲ ਉੱਠਣ ਬੈਠਣ ਲੱਗਾ ਤਾਂ ਬੁਰੀ ਸੰਗਤ ਵਿੱਚੋਂ ਬੁਰੇ ਕੰਮ ਵੀ ਸਿੱਖ ਲਏ। ਚੋਰੀ, ਜੂਆ, ਸ਼ਰਾਬ ਅਤੇ ਪਰ ਨਾਰੀ ਗਮਨ, ਜੋ ਵੀ ਵੱਡੇ ਮਾੜੇ ਕਰਮ ਸਨ, ਉਹ ਸਭ ਮਾੜੇ ਕਰਮ Bhai mehru ਜੀ ਕਰਨ ਲੱਗਾ। Bhai mehru ਜੀ ਕੋਲੋਂ ਸਾਰੇ ਲੋਕ ਡਰਦੇ ਸਨ। ਕੋਈ ਭਲਾ ਮਨੁੱਖ ਉਸ ਨੂੰ ਆਪਣੇ ਘਰ ਵੜਨ ਨਹੀਂ ਸੀ ਦਿੰਦਾ। ਉਹ ਬਦਨਾਮ ਹੋ ਚੁੱਕਾ ਸੀ। ਰਾਤ ਦੇ ਹਨੇਰੇ ਵਿੱਚ ਚੋਰੀ ਕਰਨੀ ਤੇ ਦਿਨ ਦੇ ਚਾਨਣੇ ਵਿੱਚ ਐਸ਼ ਲੁੱਟਣੀ ਉਸ ਦਾ ਨਿੱਤ ਦਾ ਕਰਮ ਸੀ। ਸੰਸਾਰ ਦੇ ਮਾੜੇ ਪੁਰਸ਼ ਉਸ ਨੂੰ ਚੰਗਾ ਆਖਦੇ ਸਨ ਤੇ ਚੰਗੇ ਪੁਰਸ਼ ਮਾੜਾ ਸਮਝਦੇ ਸੀ। ਮਾੜੀ ਸੰਗਤ ਨੇ Bhai mehru ਜੀ ਨੂੰ ਵਿਗਾੜਿਆ ਸੀ, ਪਰ ਵਾਹਿਗੁਰੂ ਨੇ ਐਸਾ ਢੋਲ ਲਾਇਆ, ਸ਼ਾਇਦ ਗੁਰੂ ਜੀ ਨੇ ਚਾਹਿਆ ਕਿ Bhai mehru ਮਾੜਾ ਨਾ ਰਹੇ, ਇਹ ਵੀ ਭਗਤਾਂ ਵਿੱਚ ਗਿਣਿਆ ਜਾਵੇ। ਇੱਕ ਦਿਨ Bhai mehru ਜੀ ਦੇ ਇਲਾਕੇ ਦੀ ਸੰਗਤ ਨੇ ਸ੍ਰੀ guru amardas ji ਦੇ ਦਰਸ਼ਨ ਕਰਨ ਆਉਣਾ ਸੀ। Bhai mehru ਜੀ ਵੀ ਉਹਨਾਂ ਦੇ ਨਾਲ ਹੋ ਤੁਰਿਆ। ਜਦੋਂ ਸਾਰੀ ਸੰਗਤ ਗੋਇੰਦਵਾਲ ਸਾਹਿਬ ਆ ਪਹੁੰਚੀ ਤਾਂ ਗੁਰੂ ਜੀ ਸਿੰਘਾਸਨ ਉੱਤੇ ਬਿਰਾਜਮਾਨ ਸਨ। ਸਾਰੀ ਸੰਗਤ ਨੇ ਮੱਥਾ ਟੇਕਿਆ। ਉਸ ਸੰਗਤ ਵਿੱਚ Bhai mehru ਜੀ ਵੀ ਡਰਦਾ ਡਰਦਾ ਅੱਗੇ ਹੋਇਆ ਤੇ ਉਸਨੇ ਵੀ ਗੁਰੂ ਜੀ ਦੇ ਚਰਨ ਕਮਲਾਂ ਉੱਤੇ ਮੱਥਾ ਟੇਕ ਦਿੱਤਾ। ਮੱਥਾ ਟੇਕਣ ਦੀ ਢਿੱਲ ਸੀ, Bhai mehru ਦਾ ਸਾਰਾ ਸਰੀਰ ਥਰਥਰਾਇਆ। ਉਸ ਘਬਰਾਹਟ ਨਾਲ ਉਹਦੇ ਸਰੀਰ ਵਿੱਚੋਂ ਚੰਦਰੀ ਰੂਹ ਨਿਕਲ ਗਈ। ਉਹ ਰੂਹ ਜੋ ਉਸ ਕੋਲੋਂ ਚੋਰੀ ਕਰਵਾਉਂਦੀ ਸੀ, ਜੋ ਨੇਕ ਕਰਮ ਨਹੀਂ ਸੀ ਕਰਨ ਦਿੰਦੀ, ਜੋ ਧਰਮਸ਼ਾਲਾ ਨਹੀਂ ਸੀ ਜਾਣ ਦਿੰਦੀ, ਉਹ ਭ੍ਰਿਸ਼ਟ ਰੂਹ ਚੀਕਾਂ ਮਾਰਦੀ ਨੱਸ ਗਈ। Bhai mehru ਜੀ ਦਾ ਸਰੀਰ ਨਵਾਂ ਹੋ ਗਿਆ। ਉਸ ਦੀਆਂ ਅੱਖਾਂ ਨੀਵੀਆਂ ਹੋ ਗਈਆਂ। ਉਸ ਨੂੰ ਸਭ ਕੁਝ ਬਦਲਿਆ ਹੋਇਆ ਤੇ ਸੋਹਣਾ ਲੱਗਣ ਲੱਗਾ। Bhai mehru ਜੀ ਨੇ ਡਰਦੇ ਹੋਏ ਨੇ ਆਖਿਆ, ਹੇ ਗੁਰੂ ਜੀ, ਮੈਂ ਪਾਪੀ ਚੋਰ ਹਾਂ, ਮੈਨੂੰ ਬਖਸ਼ੋ, ਮੈਨੂੰ ਕੰਡਿਆਂ ਦੇ ਰਾਹ ਅਤੇ ਛੁਰੀਆਂ ਦੇ ਆਸਣ ਤੋਂ ਬਚਾਓ। ਮੈਂ ਗੁਨਾਹਗਾਰ ਹਾਂ, ਕੋਈ ਨੇਕ ਕੰਮ ਨਹੀਂ ਕੀਤਾ। ਹੇ ਮਿਹਰਾਂ ਦੇ ਦਾਤੇ, ਮਿਹਰ ਕਰ। ਗੁਰੂ ਸਾਹਿਬ ਨੇ ਆਖਿਆ, ਉੱਠ ਭਗਤਾ, ਤੂੰ ਤਾਂ ਭਗਤ ਹੈ, ਕਰਤਾਰ ਦਾ ਸਿਮਰਨ ਕਰ, ਸੇਵਾ ਕਰ। ਇਹ ਮਨੁੱਖਾ ਜਾਮਾ ਸੇਵਾ ਤੇ ਸਿਮਰਨ ਕਰਨ ਵਾਸਤੇ ਹੈ, ਚੋਰੀਆਂ ਕਰਨ ਵਾਸਤੇ ਨਹੀਂ। ਜਾ ਗੁਰੂ ਦੇ ਲੰਗਰੋਂ ਪ੍ਰਸ਼ਾਦ ਛਕ। Bhai mehru ਉੱਠਿਆ, ਦੂਜੇ ਸਿੱਖਾਂ ਦੇ ਨਾਲ ਗੁਰੂ ਜੀ ਦੇ ਲੰਗਰ ਵਿੱਚ ਪਹੁੰਚਿਆ। ਪੰਗਤ ਵਿੱਚ ਬੈਠ ਕੇ ਗੁਰੂ ਜੀ ਦੇ ਲੰਗਰ ਵਿੱਚੋਂ ਪ੍ਰਸ਼ਾਦੇ ਛਕੇ। ਪ੍ਰਸ਼ਾਦੇ ਛਕਣ ਦੀ ਢਿੱਲ ਸੀ, ਰਹਿੰਦੀਆਂ ਕਮੀਆਂ ਵੀ ਪੂਰੀਆਂ ਹੋ ਗਈਆਂ।
ਉਸ ਵੇਲੇ ਜੂਠੇ ਬਰਤਨਾਂ ਦੀ ਸੇਵਾ ਕਰਨ ਲੱਗ ਪਿਆ। ਸਾਰਾ ਦਿਨ ਬਰਤਨ ਸਾਫ਼ ਕਰਦਾ ਰਿਹਾ। ਅੱਠ ਦਿਨ ਗੁਰੂ ਜੀ ਦੇ ਚਰਨਾਂ ਵਿੱਚ ਰਹਿ ਕੇ ਘਰ ਨੂੰ ਮੁੜਿਆ। ਹੁਣ Bhai mehru ਚੋਰ ਤੋਂ ਸਾਧੂ ਬਣ ਚੁੱਕਿਆ ਸੀ। ਸਤ ਕਰਤਾਰ ਸਤ ਕਰਤਾਰ ਉਸ ਦੀ ਜ਼ੁਬਾਨ ਜਪਦੀ ਸੀ। ਵਾਪਸ ਘਰ ਆ ਕੇ ਉਸ ਨੂੰ ਹਰ ਚੀਜ਼ ਓਪਰੀ ਤੇ ਮਾੜੀ ਲੱਗੀ। ਉਸ ਦੇ ਕੋਲ ਇੱਕ ਮੱਝ ਚੋਰੀ ਦੀ ਸੀ। ਉਸ ਨੂੰ ਚੋਰੀ ਕੀਤਿਆਂ ਚਾਰ ਪੰਜ ਸਾਲ ਹੋ ਚੁੱਕੇ ਸਨ। ਉਸ ਮੱਝ ਨੇ ਦੋ ਕੱਟੀਆਂ ਦਿੱਤੀਆਂ ਸਨ। ਉਸਨੇ ਮੱਝ ਚੋਈ, ਪਰ ਉਸ ਨੂੰ ਦੁੱਧ ਪੀਣ ਦਾ ਹੌਸਲਾ ਨਾ ਪਿਆ। Bhai mehru ਜੀ ਨੇ ਸੋਚਿਆ, ਇਹ ਚੋਰੀ ਦੀ ਮੱਝ ਹੈ, ਚੋਰੀ ਕਰਨਾ ਪਾਪ ਹੈ, ਮੈਂ ਨਰਕਾਂ ਦਾ ਭਾਗੀ ਹੋਵਾਂਗਾ। Bhai mehru ਸੋਚੀਂ ਪੈ ਗਿਆ ਤੇ ਆਖਰ ਉਸਨੇ ਦੁੱਧ ਨਾ ਪੀਤਾ। ਉਸਦੇ ਘਰ ਚੋਰੀ ਦੇ ਭਾਂਡੇ ਤੇ ਚੋਰੀ ਦਾ ਰਾਸ਼ਨ ਸੀ। ਸਭ ਉਸਨੇ ਘਰੋਂ ਬਾਹਰ ਰੱਖ ਕੇ ਲੋਕਾਂ ਨੂੰ ਵੰਡਣਾ ਸ਼ੁਰੂ ਕਰ ਦਿੱਤਾ। ਅਗਲੇ ਦਿਨ Bhai mehru ਸਵੇਰੇ ਉੱਠਿਆ। ਉਹ ਚੋਰੀ ਕੀਤੀ ਮੱਝ ਕਿੱਲੇ ਤੋਂ ਖੋਲ੍ਹ ਕੇ ਅੱਗੇ ਲਾਈ, ਨਾਲ ਕੱਟੀਆਂ ਵੀ ਹਿੱਕ ਲਈਆਂ। ਤੁਰਦਾ ਤੁਰਦਾ ਉਸੇ ਪਿੰਡ ਆ ਗਿਆ ਜਿਸ ਪਿੰਡੋਂ ਮੱਝ ਚੋਰੀ ਕੀਤੀ ਸੀ। ਉਹ ਮੱਝ ਨੋਦੇ ਦੀ ਸੀ। ਉਸੇ ਘਰ ਮੱਝ ਨੂੰ ਵਾੜ ਕੇ ਪੁੱਛਣ ਲੱਗਾ, ਭਾਈ ਜੀ ਦੱਸੋ ਨੋਦਾ ਕੌਣ ਹੈ? ਜਿਸ ਨੂੰ ਪੁੱਛਿਆ ਉਹ ਹੀ ਨੋਦਾ ਸੀ। ਉਹ ਆਪ ਹੈਰਾਨ ਸੀ ਕਿ ਮੇਰੀ ਚੋਰੀ ਕੀਤੀ ਹੋਈ ਮੱਝ ਮੇਰੇ ਘਰ ਕਿਵੇਂ ਆ ਗਈ। ਭਾਈ ਨੋਦੇ ਨੇ ਉੱਤਰ ਦਿੱਤਾ, ਮੈਂ ਹੀ ਨੋਦਾ ਹਾਂ, ਪਰ ਇਹ ਮੱਝ ਕਿੱਥੋਂ ਲਿਆਇਆ ਹੈ? Bhai mehru ਜੀ ਨੋਦੇ ਦੇ ਪੈਰੀਂ ਡਿੱਗ ਪਿਆ। ਪੈਰ ਫੜ ਕੇ ਆਖਣ ਲੱਗਾ, ਭਾਈ ਜੀ ਮੈਨੂੰ ਖਿਮਾ ਕਰਨੀ, ਮੈਂ ਤੇਰੀ ਮੱਝ ਚੋਰੀ ਕਰਕੇ ਲੈ ਗਿਆ ਸੀ। ਮੈਨੂੰ ਅੱਜ ਸੋਝੀ ਪਈ ਹੈ ਕਿ ਮੈਂ ਮਾੜਾ ਕੰਮ ਕੀਤਾ ਸੀ। ਦੋ ਕੱਟੀਆਂ ਲੈ ਆਇਆ ਹਾਂ, ਦੋ ਸੌ ਰੁਪਏ ਲੈ ਲੈ ਜੋ ਦੁੱਧ ਪੀਤਾ ਹੈ। ਜੇ ਰਾਜ ਦਰਬਾਰੇ ਲਿਜਾਣ ਦੀ ਸਲਾਹ ਹੋਵੇ ਤਾਂ ਡੰਡ ਸਹਿਣ ਨੂੰ ਵੀ ਤਿਆਰ ਹਾਂ। ਮੈਂ ਚੋਰ ਸਾਂ, ਚੋਰੀ ਕਰਕੇ ਇਹ ਪਾਪ ਕੀਤਾ ਸੀ। ਪਿੰਡ ਦੇ ਲੋਕ ਇਕੱਠੇ ਹੋ ਗਏ। ਸਾਰੇ Bhai mehru ਨੂੰ ਚੰਗਾ ਆਖਣ ਲੱਗੇ। ਰਾਜ ਦਰਬਾਰੇ ਕਿਸਨੇ ਲਿਜਾਣਾ ਸੀ? ਸਗੋਂ ਪੁੱਛਣ ਲੱਗੇ, ਦੱਸ ਭਾਈ, ਇਹ ਨੇਕ ਸਲਾਹ ਤੈਨੂੰ ਕਿਸਨੇ ਦਿੱਤੀ? ਇਹ ਆਖ ਕੇ Bhai mehru ਜੀ ਨੇ ਸ੍ਰੀ ਗੋਇੰਦਵਾਲ ਸਾਹਿਬ ਜਾਣ ਦੀ ਸਾਰੀ katha ਆਪ ਸੁਣਾਈ। ਨੋਦਾ ਵੀ ਗੁਰੂ ਜੀ ਦਾ ਸਿੱਖ ਹੋ ਗਿਆ। Bhai mehru ਚੋਰ ਤੋਂ ਭਗਤ ਬਣਿਆ। ਲੰਬੀ ਉਮਰ ਤੱਕ ਗੁਰੂ ਘਰ ਦੀ ਸੰਗਤ ਦੀ ਸੇਵਾ ਕਰਦਾ ਰਿਹਾ। ਭਾਈ ਗੁਰਦਾਸ ਜੀ ਨੇ ਐਸੇ ਸਿੱਖਾਂ ਵਾਸਤੇ ਆਖਿਆ ਹੈ, ਹਉ ਤਿਸ ਘੋਲ ਕਮਾਇਆ ਸਤਿਗੁਰੂ ਦਾ ਉਪਦੇਸ਼ ਕਮਾਵੈ। ਸੋ ਪਿਆਰੀ ਸਾਧ ਸੰਗਤ ਜੀ, ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖੋ।